ਕੋਈ ਨਹੀਂ, ਬੈਠੇ ਦੁਕਾਨ ਦੇ ਉੱਤੇ ਤੇ ਮੈਂ ਆਪੇ ਸੀ, ਮੁਲਾਜ਼ਮ ਸੀ ਮੇਰਾ, ਤੇ ਲੜਕੇ ਹੀ ਦੋ। ਪਹਿਲਾਂ ਉੱਥੇ ਉਹ ਨੁੱਕਰ 'ਚ ਖੜੇ ਸੀ, ਫਿਰ ਇੱਥੋਂ ਲੰਘ ਕੇ ਗਾਂਹ ਗਏ ਆ, ਜਾਂਦੇ ਜਾਂਦੇ ਫਾਇਰ ਕਰਕੇ ਤੇ ਸਿੱਧੇ ਲੰਘ ਗਏ।
ਹੂੰ ਤੁਹਾਨੂੰ ਇਹਦੋਂ ਭਾਈ ਕਿੱਦਾਂ ਹੋਈ?
ਕਿਸ ਤਰ੍ਹਾਂ ਦਾ ਹੁਲੀਆ ਸੀ ਉਹਨਾਂ ਦਾ ਜਿਹੜੇ ਉਹ ਬਾਹਰ ਖੜੇ ਸੀ?
ਬਾਹਰ ਉਹ ਮੂੰਹ ਬੰਨੇ ਦਾ ਸੀ ਉਹਨਾਂ ਨੇ, ਸਿਰ ਤੇ ਵੀ ਬੰਨੇ ਦਾ ਸੀ ਪਰਨਾ ਜਿਹਾ ਤੇ ਮੂੰਹ ਤੇ ਵੀ।
ਮੋਨੇ ਮੋਨੇ ਸਰਦਾਰ ਭਾਜੀ?
ਸਰਦਾਰ ਹੀ ਮੇਰੇ ਸਾਹਮਣੇ।
ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵਗੈਰਾ ਆਈ ਹੈ ਕੋਈ?
ਨਹੀਂ ਜੀ।
ਜਾਂ ਧਮਕੀ ਭਰੀ ਕਾਲ ਜਾਂ ਕਿੱਦਾਂ ਕੋਈ?
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਕੁਛ ਕਹਿੰਦੇ ਬੋਲ ਕੇ ਵੀ ਗਏ, ਕੁਛ ਕਹਿ ਗਏ ਕੁਛ?
ਨਾ ਨਾ, ਕੋਈ ਬੋਲਿਆ ਨਹੀਂ ਮੈਨੂੰ।
ਕੀ ਕਿੱਦਾਂ ਕਿੱਦਾਂ ਆਇਆ ਬੰਦਾ, ਗੋਲੀ ਚਲਾਈਆਂ?
ਗੋਲੀ ਚਲਾ ਕੇ ਤੇ ਚੱਲ ਗਏ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਚੱਲੀ ਹੈ, ਇੱਕ ਚੱਲੀ, ਇੱਕ ਨਹੀਂ ਚੱਲੀ।
ਆਹ ਸ਼ੀਸ਼ਾ ਜਿਹੜਾ ਟੁੱਟਿਆ, ਇਹ ਵੀ ਗੋਲੀ ਵੱਜਣ ਕਰਕੇ ਟੁੱਟਿਆ?
ਹਾਂਜੀ ਹਾਂਜੀ।
ਅੱਛਾ, ਤੇ ਕਿਵੇਂ ਸਰ, ਉਹ ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ?
ਹਾਂਜੀ ਹਾਂਜੀ।
ਹੂੰ।
ਕੀ ਮ- ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਐਸਐਸਪੀ ਸਾਹਿਬ ਤੋਂ ਮ- ਮੰਗ ਕਰਨੇ ਆ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਦਦ
ਬਾਕੀ ਪੁਲਿਸ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਉਹ ਪੂਰਾ ਕਰਨਗੇ ਜੋ ਵੀ।
ਤੇ ਹੁਣ ਤੁਹਾਡੀ ਕਰਦੇ ਆ।
ਕਰਨਗੇ ਹਾਂ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਮਦਨ ਲਾਲ।
ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਵੇਲੇ ਪਰਿਵਾਰ ਤੁਹਾਡਾ, ਮਤਲਬ ਨੂੰ ਲੈ ਕੇ, ਘਟਨਾ ਨੂੰ ਲੈ ਕੇ?
ਡ- ਬ- ਬਾਜ਼ਾਰ ਤੇ ਦਹਿਸ਼ਤ ਪਾਈ ਇਸ ਨੂੰ ਲੈ ਕੇ ਡਰ ਪਾ।
ਉਹ ਤਾਂ ਫਿਰ ਦਹਿਸ਼ਤ ਪੈ ਹੀ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ,
ਹੂੰ।
ਹਰ ਬੰਦੇ ਦੇ ਮਨ 'ਚ ਦਹਿਸ਼ਤ ਹੁੰਦੀ ਹੈ।
ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਅਜਿਹੀਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਵਾ?
ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈਗਾ, ਪਰ ਦੇਖੋ ਨਾ ਕਿ ਕੋਈ ਪਤਾ ਥੋੜਾ ਲੱਗਦਾ ਜੇ ਹੈਗਾ।
ਸਰ, ਵਾਰਦਾਤ ਕੀ ਪਤਾ ਕੌਣ ਕਰ ਗਿਆ, ਕਿਸ ਤਰ੍ਹਾਂ ਕਰ ਗਿਆ।
ਚਲ ਆਜੋ, ਤੁਸੀਂ ਆਜੋ ਹੁਣ ਆਜੋ।
ਮਤਲਬ ਇਸ ਦਾ ਮਤਲਬ ਮਾਹੌਲ ਜਿਹੜਾ ਹੈ ਉਹ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਨਹੀਂ ਹੈਗਾ ਮਾਹੌਲ ਜਿਹੜਾ ਵਾ, ਉਹ ਉਹਦੇ ਵੱਲ ਥੋੜਾ ਧਿਆਨ ਕਰਨਾ ਚਾਹੀਦਾ ਵਾ।
ਓਕੇ ਭਾਈ।
ਅੱਜ ਅ, ਪੰਜਾਬ ਵਾਚਕੋ ਜਿਹੜੀ ਆ ਬੜੀ ਪੁਰਾਣੀ ਦੁਕਾਨ ਆ ਤੇ ਬੜੇ ਵਧੀਆ ਪਰਿਵਾਰ ਆ ਜਿਹੜਾ ਇਹਨਾਂ ਦਾ ਬੜਾ ਕਾਰੋਬਾਰ ਆ। ਸੋ ਅੱਜ ਡੇਲੀ ਰੂਟੀਨ ਦੀ ਤਰ੍ਹਾਂ ਜਿਹੜਾ ਇਹਨਾਂ ਨੇ ਅੱਜ ਨੌਂ ਵਜੇ ਦੇ ਕਰੀਬ ਜਿਹੜਾ ਦੁਕਾਨ ਖੋਲ੍ਹੀ ਆ। ਸੋ ਜਦੋਂ ਦੁਕਾਨ ਖੋਲ੍ਹ ਕੇ ਅੰਦਰ ਐਂਟਰ ਕੀਤੇ, ਇੰਨਾ ਸ਼ੁਕਰ ਆ ਕਿ ਕੋਈ ਪੰਜ ਸੱਤ ਮਿੰਟ ਦਾ ਜਿਹੜਾ ਵਾ ਉਹ ਗੈਪ ਹੋ ਗਿਆ ਤੇ ਇਹ ਅੰਦਰ ਸੀ ਤੇ ਕੁਝ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ, ਪਰਨੇ ਬੰਨੇ ਆ, ਉਹਨਾਂ ਨੇ ਤਾੜ ਤਾੜ ਗੋਲੀਆਂ ਜਿਹੜੀਆਂ ਦੋ ਗੋਲੀਆਂ ਚਲਾਈਆਂ। ਪਹਿਲਾਂ ਅ, ਸ਼ੀਸ਼ੇ ਤੇ ਲੱਗੀ ਆ। ਸੋ ਕਹਿਣ ਦੀ ਗੱਲ ਇਹ ਆ ਵੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇੰਨੀ ਅ, ਬੱਤਰ ਹੋ ਗਈ ਹੈ ਕਿ ਤੁਸੀਂ ਦੇਖ ਸਕਦੇ ਹੋ ਵੀ ਅ, ਰੋਜ਼ ਨਿਊਜ਼ ਚੈਨਲਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਆ ਕੁਝ ਦਿਨ ਪਹਿਲਾਂ ਵਪਾਰੀ ਜਿਹੜਾ ਜਿੱਥੇ ਸੱਠ ਦੇ ਕਰੀਬ ਜਿਹੜੇ EMPLOYE ਕੰਮ ਕਰਦੇ, ਸੱਠ ਘਰਾਂ ਨੂੰ ਰੁਜ਼ਗਾਰ ਦਿੱਤਾ ਸੀ। ਜੇ ਦਿਨ ਬਰ ਦਿਨ ਜਿਹੜਾ ਵਾ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੋਈ ਜਾ ਰਹੀ ਹੈ ਕਿ ਲੋਕ ਜਿੱਥੇ ਅੱਜ ਇਹ ਪਰਿਵਾਰ ਸਹਿਮ ਦੇ ਮਾਹੌਲ 'ਚ ਆ, ਪੂਰਾ ਬਾਜ਼ਾਰ ਸਹਿਮ ਦੇ ਮਾਹੌਲ 'ਚ ਆ। ਇਕੱਲੇ ਇਹ ਨਹੀਂ ਕਿ ਅੱਜ ਲੋਕ ਜਿਹੜੇ ਸਵੇਰੇ ਕੱਲ ਤੋਂ ਦੁਕਾਨਾਂ ਖੋਲਣਗੇ, ਉਹ ਡਰ ਡਰ ਦੇ ਮਾਹੌਲ 'ਚ ਖੋਲਣਗੇ ਕਿ ਪਤਾ ਨਹੀਂ ਕਿਹਦੇ ਦੁਕਾਨਦਾਰ ਦੇ ਅੱਗੇ ਗੋਲੀ ਚੱਲਣੀ ਆ। ਸੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਤੁਸੀਂ ਦੇਖ ਸਕਦੇ ਹੋ ਪਿੱਛੇ ਅੱਜ ਤੱਕ ਗੁਰਦਾਸਪੁਰ ਦੇ ਵਿੱਚ ਇ- ਇਸ ਤਰ੍ਹਾਂ ਦੇ ਕੰਮ ਨਹੀਂ ਸੀ ਦੇਖੇ ਕਿ ਵੀ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਗੋਲੀਆਂ ਚੱਲਣ। ਸੋ ਅ, ਸਰਕਾਰ ਕੋ ਵੀ ਮੰਗ ਕਰਦੇ ਆ ਕਿ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਉਹਨੂੰ ਜਿਹੜਾ ਮੇਨਟੇਨ ਕੀਤਾ ਜਾਏ, ਕੋਈ ਸਖਤ ਤੋਂ ਸਖਤ ਫੈਸਲੇ ਲਏ ਜਾਣ, ਨਹੀਂ ਤੇ ਵਪਾਰ ਤੇ ਅੱਗੇ ਪੰਜਾਬ ਦਾ ਜਿਹੜਾ ਵਾ ਉਹ ਲੋਕ ਜਿਹੜੇ ਆ ਬਾਹਰ ਪੈਸੇ ਇਨਵੈਸਟ ਕਰ ਰਹੇ ਜਾਂ ਦੂਜੀਆਂ ਸਟੇਟਾਂ 'ਚ ਆ ਰਹੇ ਨੇ। ਸੋ ਜੇ ਇਸ ਤਰ੍ਹਾਂ ਸਰਕਾਰ ਨੇ ਕੋਈ ਸਖਤ ਫੈਸਲੇ ਨਾ ਲਏ ਤੇ ਸਾਡਾ ਤੇ ਪੰਜਾਬ ਦਾ ਅ, ਕਾਰੋਬਾਰ ਜਿਹੜਾ ਉਹ ਠੱਪ ਹੋ ਜਾਏਗਾ। ਸੋ ਪੁਲਿਸ ਪ੍ਰਸ਼ਾਸਨ ਆਇਆ ਵਾ, ਆ ਕੇ ਕੈਮਰੇ ਵੀਡੀਓ, ਕਿਉਂਕਿ ਬਾਜ਼ਾਰ ਦਾ ਏਰੀਆ ਵਾ, ਕੈਮਰੇ ਲੱਗੇ ਹੋਏ ਨੇ, ਸੋ ਕੈਮਰਿਆਂ ਦੇ ਵਿੱਚ ਹੁਣ ਟਰੇਸ ਕਰਨਗੇ ਵੀ ਕੌਣ ਵਿਅਕਤੀ ਨੇ।
ਇਹਦੇ ਰੋਜ਼ ਹੀ ਕਿਤੇ ਨਾ ਕਿਤੇ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਸਵੇਰੇ ਸ਼ਾਮ ਕਿਤੇ ਨਾ ਵਪਾਰੀਆਂ ਤੇ ਵੀ ਗੋਲੀ, ਅਬੋਹਰ ਦੇ ਵਿੱਚ ਵੀ ਜਿਹੜਾ ਇੱਕ ਜਿਹੜੀ ਆ ਗੋਲੀਬਾਰੀ ਕੀਤਾ ਹੈ।
ਬਿਲਕੁਲ ਜੀ। ਹਾਂ, ਇਕੱਲੇ ਇੱਕ ਦੀ ਗੱਲ ਨਹੀਂ, ਪੰਜਾਬ ਦੇ ਵਿੱਚ ਅੱ- ਅੱਗੇ ਤੇ ਕਦੀ ਅਹ, ਸਾਲਾਂ ਦੇ ਵਿੱਚ ਇੱਕ ਖਬਰ ਸੁਣੀ ਦੀ ਸੀ ਫਲਾਣੇ ਥਾਂ ਆਹ ਕੰਮ ਹੋ ਗਿਆ। ਹੁਣ ਤੇ ਨਿੱਤ ਨਵੇਂ ਅਖਬਾਰਾਂ 'ਚ ਖਬਰਾਂ ਹੀ ਇਹੋ ਰਹਿ ਗਈਆਂ, ਅੱਜ ਫਲਾਣੇ ਦੁਕਾਨਦਾਰ ਨੂੰ, ਅੱਜ ਫਲਾਣੇ। ਕੁਝ ਦਿਨ ਪਹਿਲਾਂ, ਦੋ ਦਿਨ ਪਹਿਲਾਂ ਮੇਰਾ ਦੋਸਤ ਹੈ ਇੱਥੇ ਛੁਹਾਰਾ ਗਾਰਮੈਂਟ, ਉਹਨੂੰ ਥ੍ਰੈਟ ਕਾਲ ਆਈ ਹੈ, ਉਹਨੇ ਐਫ ਆਈ ਆਰ ਕੰਪਲੇਂਟ ਕੀਤੀ ਹੈ। ਪਰ ਉਹ ਦੱਸਣ ਤੋਂ ਕਾਰੋਬਾਰੀ ਜਿਹੜੇ ਲੋਕ ਨੇ ਉਹ ਦੱਸਣ ਤੋਂ ਵੀ ਅਹ, ਡਰਦੇ ਨੇ ਵੀ ਆਪਾਂ ਕਿਉਂ ਰੌਲਾ ਪਾਉਣਾ, ਕੱਲ੍ਹ ਨੂੰ ਜੇ ਪਤਾ ਲੱਗ ਗਿਆ ਵੀ ਇਹ ਪੁਲਿਸ 'ਚ ਕੰਪਲੇਂਟ ਕਰਨ ਗਏ ਨੇ, ਉਹ ਹੋਰ ਉਹਨਾਂ ਨੂੰ ਤੰਗ ਕਰਨਗੇ। ਪਰ ਕਾਰੋਬਾਰ ਬੰਦਾ ਕਰੇ ਕੀ? ਉਹਦੇ ਬੱਚਿਆਂ ਦੀਆਂ ਫੋਟੋਆਂ, ਉਹਦੇ ਭਰਾਵਾਂ ਦੀਆਂ ਫੋਟੋਆਂ, ਉਹਨਾਂ ਦਾ ਕੱਲਾ ਕੱਲਾ ਡਾਟਾ ਰੱਖ ਕੇ ਬੈਠੇ ਨੇ ਵੀ ਤੇਰਾ ਭਰਾ ਕ- ਅਹ ਕਿੱਥੇ ਜਾਂਦਾ, ਕਿਹੜਾ ਬੱਚੇ ਕਿੱਥੇ ਪੜ੍ਹਦੇ। ਕੀ ਕਰਨਗੇ ਕਾਰੋਬਾਰ ਲੋਕ ਫਿਰ? ਤੇ ਅਹ, ਦੁਕਾਨਾਂ ਬੰਦ ਹੀ ਕਰਨਗੇ, ਅਹ, ਜਾਂ ਤੇ ਉਹ ਬੱਚੇ ਪਾਲਣ ਤੇ ਜਾਂ ਫਿਰ ਉਹ ਕਾਰੋਬਾਰ ਕਰਨ। ਸੋ ਅਹ, ਪੁਲਿਸ ਪ੍ਰਸ਼ਾਸਨ ਤੋਂ ਇਹੋ ਮੰਗ ਹੈ ਕਿ ਕੋਈ ਜਿਹੜਾ ਵਾ ਇੱਥੇ ਅਹ, ਚੌਕਸੀ ਵੀ ਵਧਾਈ ਜਾਏ ਬਾਜ਼ਾਰ ਦੀ, ਤੇ ਜਿਹੜਾ ਪ- ਪੰਜਾਬ ਸਰਕਾਰ ਕੋਲ ਮੰਗ ਕਰਦੇ ਕਿ ਠੋਸ ਫੈਸਲੇ ਲਏ ਜਾਣ, ਨਹੀਂ ਤਾਂ ਪੰਜਾਬ ਅੱਗੇ ਜਿਹੜਾ ਵਾ ਦਿਨ ਬਰ ਦਿਨ ਜਿਹੜਾ ਸਥਿਤੀ ਜਿਹੜੀ ਆ ਉਹ ਗੰਭੀਰ ਹੋਈ ਜਾ ਰਹੀ ਆ, ਤਾਂ ਜੋ ਜਿਹੜੇ ਲੋਕ ਜਿਹੜੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ ਤੇ ਕਾਰੋਬਾਰ ਜਿਹੜਾ ਉਹਨੂੰ ਆਪਣੇ ਕਰ ਸਕਣ। ਧੰਨਵਾਦ।
ਲਾ ਲਓ ਹੁਣ ਸਾਰੇ ਜਣੇ ਇੱਕੋ ਵਾਰੀ।
ਬਾਜ਼ਾਰ ਵਿੱਚ ਕੀ ਘਟਨਾ ਹੋਈ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਅੱਜ ਪੰਜਾਬ ਵਾਚ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਹਾਂ, ਜਾਂਚ ਕਰ ਰਹੇ ਹਾਂ। ਜਲਦੀ ਤੋਂ ਜਲਦੀ ਜਿਹੜਾ ਅਹ, ਵਾਰ- ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ।
ਕੀ ਸਰ ਵਾਰਦਾਤ ਹੋਈ ਪਤਾ ਲੱਗਾ?
ਇਹ ਗੋਲੀ ਚੱਲੀ ਇੱਕ ਪੰਜਾਬ ਵਾਚ ਕੰਪਨੀ ਤੇ, ਤਾਂ ਅਸੀਂ ਸਾਰੇ ਅਫਸਰ ਇੱਥੇ ਮੌਕੇ ਤੇ ਹਾਂ, ਇਹਨੂੰ ਅਸੀਂ ਲੱਗੇ ਹੋਏ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਤੋਂ ਜਲਦੀ ਟ੍ਰੇਸ ਆਊਟ ਕਰ ਲਵਾਂਗੇ।
ਇਹ ਪਤਾ ਲੱਗਾ ਕਿੱਦਾਂ ਦੇ ਨੌਜਵਾਨ ਸੀ ਦੋ, ਕਹਿੰਦੇ ਫਾਇਰਿੰਗ ਕੀ, ਦੋ ਚੱਕਰ ਲਾਇਆ ਹੋਣਾ ਪੂਰੇ ਬਾਜ਼ਾਰ 'ਚ।
ਦੋ ਨ- ਸੀ ਨੌਜਵਾਨ, ਉਹਨਾਂ ਨੇ ਆਪਣਾ ਜਿਹੜਾ ਸੀ ਮੂੰਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਬਸ ਇਹ ਸਾਡੀਆਂ ਟੀਮਾਂ ਲੱਗੀਆਂ ਸੀ, ਜਲਦੀ ਜਲਦੀ ਟ੍ਰੇਸ ਆਊਟ ਕਰ ਲਵਾਂਗੇ।
ਸੀਸੀਟੀਵੀ ਕੈਮਰੇ ਉਹ ਆਪਣੇ ਟੈਕਨੀਕਲ।
ਨਾ ਦੇਖ ਰਹੇ ਹੋ, ਸਾਰਾ ਇਨਵੈਸਟੀਗੇਸ਼ਨ ਪਾਰਟ ਲੱਗੇ ਹੋਏ ਜੀ।
ਠੀਕ ਹੈ।